ਬਿੱਤੇ ਦਿਨੀ ਪੰਜਾਬ ਸਰਕਾਰ ਵੱਲੋਂ ਕੀਤੇ ਗਏ ਤਬਾਦਲੇ ਤਹਿਤ ਡਾਕਟਰ ਨਵਜੋਤ ਸ਼ਰਮਾ ਐਸ.ਡੀ.ਐਮ ਫਤਿਹਗੜ ਚੂੜੀਆਂ ਨੇ ਆਪਣਾ ਅਚਾਰ ਸੰਭਾਲਨ ਤੋਂ ਬਾਅਦ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹ ਜ਼ਿਲ੍ਹਾ ਪ੍ਰੀਸ਼ਦ ਅਤੇ ਪੰਚਾਇਤ ਸੰਮਤੀ ਦੀਆਂ ਚੋਣਾਂ ਲਈ ਪੂਰੀ ਤਰ੍ਹਾਂ ਤਿਆਰ ਹਨ। ਉਹਨਾਂ ਦੱਸਿਆ ਕਿ 4 ਦਸੰਬਰ ਤੱਕ ਐਸ.ਡੀ.ਐਮ ਦਫ਼ਤਰ ਫਤਿਹਗੜ ਚੂੜੀਆਂ ਵਿਖੇ ਸਵੇਰੇ 11 ਵਜੇ ਤੋਂ ਪਰ 3 ਵਜੇ ਤੱਕ ਨਾਮਜ਼ਦਗੀ ਪੱਤਰ ਦਾਖਲ ਕੀਤੇ ਜਾਣਗੇ। ਉਹਨਾਂ ਦੱਸਿਆ ਕਿ 5 ਨਵੰਬਰ ਨੂੰ ਨਾਮਜ਼ਦਗੀ ਪੱਤਰਾਂ ਦੀ ਪੜਤਾਲ ਹੋਵੇਗੀ, ਜਦਕਿ 6 ਨਵੰਬਰ ਨੂੰ ਨਾਮਜ਼ਦਗੀ ਪੱਤਰਾਂ ਨੂੰ ਵਾਪਸ ਲਿਆ ਜਾ ਸਕਦਾ ਹੈ। ਉਹਨਾਂ ਦੱਸਿਆ ਕਿ ਰਾਜ ਚੋਣ ਕਮਿਸ਼ਨ ਦੀ ਹਦਾਇਤਾਂ ਅਨੁਸਾਰ ਉਹਨਾਂ ਵੱਲੋਂ ਚੋਣਾਂ ਦੇ ਕੰਮ ਨੂੰ ਪਾਰਦਰਸ਼ੀ ਢੰਗ ਦੇ ਨਾਲ ਸਿਰੇ ਚੜਾਇਆ ਜਾਵੇਗਾ। ਹੁਣ ਕੀ ਮੈਂ ਤੁਸੀਂ ਸਹਾਇਕ ਚੂਲੀ ਜਾਂਦੇ ਐਡੀਸ਼ਨਲ ਚਾਰਜ ਵੀ ਸੰਭਾਲਾਂ ਦੀ ਉਹ ਐਸ.ਡੀ.ਐਮ ਜੂ ਕੀ ਕਰਾ ਚੋ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਮੈਂ ਬਤੌਰ ਐਸ.ਡੀ.ਐਮ ਫਤਿਹਗੁਰ ਫਤਿਹਗੁਰ ਚੋੜੀਆਂ ਜੁਆਇਨ ਕੀਤਾ ਹੈ ਐਡੀਸ਼ਨਲ ਚਾਰਜ ਐਂਡ ਤੁਸੀਂ ਸਾਰੇ ਜਾਣਦੇ ਹੋ ਕਿ ਮਾਨਯੋਗ ਰਾਜ ਚੋਣ ਕਮਿਸ਼ਨ ਪੰਜਾਬ ਜੀ ਵੱਲੋਂ ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤ ਸਮਤੀ ਚੋਣਾਂ ਮਿਤੀ 14 12 25 ਨੂੰ ਕਰਾਉਣ ਲਈ ਅਦਾਰਸ਼ ਚੋਣ ਜ਼ਾਬਤੇ ਦੀ ਕੂਸ਼ਨਾ ਮਿਤੀ 28 11 25 ਨੂੰ ਕਰ ਦਿੱਤੀ ਗਈ ਹੈ ਅਸੀਂ ਨਾਮੀਨੇਸ਼ਨ ਪ੍ਰਕਿਰਿਆ ਸ਼ੁਰੂ ਕਰ ਲਈ ਹੈ ਅੱਜ ਤੋਂ ਸ਼ੁਰੂ ਹੈ ਉਹਦੇ ਲਈ ਅਸੀਂ ਜਿਹੜੇ ਲੋਰੀਂਦੇ ਨੋਟਿਸਿਸ ਨੇ ਉਹ ਵੀ ਪ੍ਰੋਮਿਨੈਂਟ ਪਲੇਸਿਸ ਤੇ ਡਿਸਪਲੇ ਕਰ ਦਿੱਤੇ ਨੇ ਐਂਡ ਨੋਮੀਨੇਸ਼ਨ ਜਿਹੜੀ ਹੈ ਉਹ 11 ਤੋਂ ਲੈ ਕੇ 3 ਵਜੇ ਤੱਕ ਨਾਮਜ਼ਦਗੀ ਪੱਤਰ ਜਿਹੜੇ ਆ ਉਹ ਲਈ ਜਾਣਗੇ ਮੈਮ ਕੋਈ ਸੈਂਸਿਟਿਵ ਰੀਡਿੰਗ ਹੈਗੀ ਹੈ ਜੀ ਸੈਂਸਿਟਿਵ ਤੇ ਜਿਹੜੇ অতি ਸੰਸਵੇਦਨਸ਼ੀਲ ਜ਼ੋਨ ਨੇ ਉਹਨਾਂ ਦੀ ਲਿਸਟ ਵੀ ਪ੍ਰਪੇਅਰ ਕੀਤੀ ਗਈ ਹੈ ਜੀ ਕਿਹੜੀ ਤਰੀਕ ਤੱਕ ਮਨ ਨਾਮਜ਼ਦਗੀ ਚੱਲੇਗਾ 4 ਤਰੀਕ ਤੱਕ ਚੱਲਣਗੀਆਂ ਨਾਮਜ਼ਦਗੀਆਂ ਠੀਕ ਹੈ ਜੀ ਤੇ ਲਗਭਗ ਤਿਆਰੀ ਹੈ ਤੁਹਾਡੀ ਪ੍ਰਸ਼ਾਸਨ ਹਾਂਜੀ ਹਾਂਜੀ ਪ੍ਰਸ਼ਾਸਨ ਦੀ ਪੂਰੀ ਤਿਆਰੀ ਹੈ ਜੀ ਕੀ ਆਪਣੇ ਏਰੀਆ ਦੇ ਇੱਕ ਮੈਸੇਜ ਦੇਣਾ ਚਾਹੋਗੇ ਮੈਂ ਮੈਸੇਜ ਮੈਂ ਪਬਲਿਕ ਨੂੰ ਮੈਸੇਜ ਦੇਣਾ ਚਾਹਾਂਗੀ ਕਿ ਐਸ ਡੀ ਐਮ ਦਫ਼ਤਰ ਵਿਖੇ ਤੁਹਾਡਾ ਜਿਹੜਾ ਵੀ ਕੰਮ ਹੈ ਉਹ ਨਿਰਪੱਖ ਤਰੀਕੇ ਦੇ ਨਾਲ ਬਹੁਤ ਹੀ ਸੁਚੱਜੇ ਢੰਗ ਨਾਲ ਕਰਾਉਂਦੀ ਮੈਂ ਭਰਪੂਰ ਕੋਸ਼ਿਸ਼ ਕਰਾਂਗੀ ਤੁਸੀਂ ਕਿਸੇ ਵੀ ਕਿਸ ਤਰ੍ਹਾਂ ਦੀ ਪ੍ਰੋਬਲਮ ਲੈ ਕੇ ਮੈਨੂੰ ਅਪਰੋਚ ਕਰ ਸਕਦੇ ਹੋ ਤੇ ਅਸੀਂ ਅਸੀਂ ਪਾਰਦਰਸ਼ੀ ਢੰਗ ਨਾਲ ਜਿਹੜਾ ਹੈ ਕੰਮ ਨੇਪਰੇ ਚੜਾਉਣ ਦੀ ਪੂਰੀ ਕੋਸ਼ਿਸ਼ ਕਰਾਂਗੀ